ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪੰਡੋਰੀ ਰਣ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਇਸ ਘਰ ਦੀ ਵੀਡੀਓ ਆਪਾਂ ਪਹਿਲੀ ਬਣਾਉਣ ਲੱਗੇ ਹਾਂ, ਪਰ ਵਪਾਰ ਨਹੀਂ ਕਰਦੇ ਜੀ, ਘਰ ਦੇ ਪਸ਼ੂ ਆ, ਦੋ ਹੀ ਮਹੀਆਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਵਪਾਰ ਦਾ ਆਪਾਂ ਕਰਦੇ ਨਹੀਂ, ਘਰ ਦੀਆਂ ਮਹੀਆਂ ਜੀ।
ਨਾ ਜੀ ਨਾ ਬਾਈ ਜੀ, ਕੋਈ ਵਪਾਰ ਨਹੀਂ, ਘਰ ਦੀਆਂ ਮਹੀਆਂ ਜੀ।
ਚਲੋ ਦੋਵੇਂ ਸੂਈਆਂ ਜੀ।
ਹਾਂ, ਦੋਵੇਂ ਸੂਈਆਂ ਜੀ।
ਚਲੋ ਇੱਕ ਐਡਰੈਸ ਬੋਲ ਦਿਓ ਜੀ ਆਪਣਾ ਫਿਰ।
ਪਿੰਡ ਪੰਡੋਰੀ ਰਣ ਸਿੰਘ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ। ਨਾਮ ਤੁਹਾਡਾ ਤੇ ਫੋਨ ਨੰਬਰ?
ਨਾਮ ਚਰਨਜੀਤ ਸਿੰਘ ਸਰਪੰਚ ਤੇ ਫੋਨ ਨੰਬਰ 97818 75111।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਜੀ ਇੱਕ ਵਾਰੀ ਫਿਰ ਬੋਲੋ ਜੀ।
97818 75111।
ਚਲੋ ਦੱਸੋ ਜੀ, ਦੁੱਧ ਕਿੰਨਾ ਬਾਈ ਜੀ ਥੱਲੇ?
ਬਾਈ ਜੀ, ਇਹਦੇ ਥੱਲੇ 14 ਲੀਟਰ ਦੁੱਧ ਆ ਜੀ।
14 ਕਿਲੋ ਪੱਕਾ ਦੁੱਧ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸੂਆ ਕਿੰਨਾ ਹੋਊਗੀ ਜੀ ਇਹ?
ਇਹ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਜੀ ਅੱਜ ਕੋਈ 15 ਦਿਨ ਹੋ ਗਏ ਜੀ।
ਤੇ ਆ ਕੱਟਾ ਜੀ, ਕੱਟੀ ਮਗਰ।
ਕੱਟੀ।
ਤੇ ਖੋਲੀਏ ਜੀ ਫਿਰ ਆਪਾਂ?
ਹਾਂਜੀ ਹਾਂਜੀ ਹਾਂਜੀ। ਖੋਲ ਓਏ।
ਖੋਲੋ ਆ ਜੀ, ਖੋਲੋ।
ਹਾਂਜੀ, ਐ ਵਧੀਆ ਬਾਈ, ਇੱਕ ਨੰਬਰ ਤੇ।
ਚੁਆਈ ਚੁਈ ਵਧੀਆ। ਲੋ ਦੇਖੋ ਜੀ, ਵੱਡੀ ਝੋਟੀ ਆ, ਸੋਹਣੀ ਝੋਟੀ ਆ। ਤੇ ਆਪਾਂ ਘਰ ਦੇ ਬਰੀਡ ਤਿਆਰ ਕੀਤੀ ਕਿ ਲੈ ਕੇ ਆਂਦੀ ਕਦੋਂ?
ਨਹੀਂ ਜੀ, ਇਹ ਪਿਛਲੇ ਸੂਏ ਲਿਆਂਦੀ ਜੀ।
ਅੱਛਾ, ਬਾਹਰੋਂ ਲੈ ਕੇ ਆਂਦੀ ਆ।
ਹਾਂਜੀ ਹਾਂਜੀ, ਪਿਛਲੇ ਸੂਏ।
ਠੀਕ ਆ, ਸੋਹਣੀ ਝੋਟੀ ਆ।
ਹਾਂ
ਤੋਰ ਲਵਾਂ। ਲਓ ਜੀ ਦੇਖੋ। ਅੱਛਾ ਠੀਕ, ਕੋਈ ਗੱਲ ਨਹੀਂ। ਲਓ ਜੀ ਵੇਖੋ, ਬਸ ਤੋਰ ਲੈ ਚਲੋ ਬਾਹਰ ਲੈ ਚਲੋ। ਲਓ ਜੀ, ਰਾਜੀ ਬਾਜੀ ਪੂਰੀ ਝੋਟੀ, ਲੈ ਚਲੋ ਬਾਹਰ। ਬਸ ਆ ਜਾਓ, ਆ ਜਾਓ ਜੀ, ਆ ਜਾਓ। ਲਿਆਓ। ਅੱਜ ਵੱਧ ਸਕਦੀ ਦੁੱਧ ਵਧੀਆ ਜੀ, ਟਾਈਮ ਥੋੜਾ ਹੀ ਹੋਇਆ, ਦੁੱਧ ਵੱਧ ਸਕਦੀ ਆ।
ਹਾਂਜੀ। ਹਾਂਜੀ ਜੀ, ਹਾਂ ਜੀ, ਅਜੇ ਕਿਹੜੀ, ਅਜੇ ਤੇ ਕੋਈ ਸੇਵਾ ਸੂਵਾ ਵੀ ਨਹੀਂ ਨਾ ਕਰਨੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ ਹਾਂਜੀ
ਬੰਦ ਹੋ ਜੀ ਉੱਥੇ। ਹਾਂਜੀ ਬੋਲੋ ਜੀ, ਕੀਮਤ ਕੀਮਤ ਬੋਲੋ।
ਹਾਂਜੀ। ਕੀਮਤ ਤੇ ਜੋ ਮਰਜ਼ੀ ਆ, ਜਿਹੜੀ ਦੇਣ ਲੈਣ ਵਾ 1.40 ਹੈ ਜੀ।
1,40,000 ਕਰ ਦੋਗੇ ਮੌਕੇ ਮਾਨਦਾਨ?
ਹਾਂਜੀ ਹਾਂਜੀ ਹਾਂਜੀ, ਹੋ ਜੂਗਾ ਥੋੜਾ ਬਹੁਤਾ ਜੀ।
ਠੀਕ, ਇੱਧਰ ਆ ਜਾਓ। ਇਹ ਵੀ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਸੂਈ ਹੈ ਜੀ। ਇਹਨੂੰ ਵੀ ਅੱਜ 20 ਕੁ ਦਿਨ ਹੋ ਗਿਆ ਜੀ।
ਕੱਟੀ ਅਮਰ ਹੈ ਜੀ।
ਕੱਟਾ ਜੀ, ਕੱਟਾ।
ਅੱਛਾ, ਦੁੱਧ ਕਿੰਨਾ ਹੈ ਥੱਲੇ?
ਇਹਦੇ ਥੱਲੇ ਆਇਆ ਵਕਤ 11 ਲੀਟਰ ਦੁੱਧ ਹੈ ਜੀ।
ਲਓ ਜੀ ਖੋਲੋ ਵੀ। ਲਓ ਜੀ 11 ਕਿਲੋ ਦੁੱਧ ਆ, ਦੇਖੋ ਤੋਰ ਲਓ। ਚੁਆਈ ਬਾਈ ਜੀ ਫਿਰ ਸੁਬਾਹ ਕਿੰਨੇ ਵਜੇ ਕਰ ਦਿੰਦੇ ਜੀ?
ਸੁਬਾਹ ਹੋਈ ਕੋਈ 6:30 7 ਵਜੇ ਜੀ।
ਠੀਕ ਹੈ, ਹਾਂ ਬਸ ਠੀਕ ਹੈ ਜੀ। ਆ ਜਾਓ ਵੀਰ ਜੀ, ਆ ਜਾਓ।
ਬਸ ਠੀਕ ਹੈ। ਹਾਂਜੀ, ਇਹਦੀ ਕੀਮਤ?
ਇਹਦੀ ਬਾਈ ਜੀ ਜੋ ਮਰਜ਼ੀ ਕਹੀ ਜੀ, 95,000 ਹੀ ਦੇਣੀ ਹੈ।
95 ਦੇਣੀ?
ਹਾਂਜੀ ਹਾਂਜੀ।
ਚਲੋ ਬਸ ਦੋ ਹੀ ਮਈਆਂ ਜੀ?
ਦੋ ਮਈਆਂ ਜੀ।
ਦੇਖੋ ਜੀ, ਦੋ ਮਈਆਂ ਸੇਲ ਆ। ਬਾਕੀ ਮੇਰੇ ਵੀਰ ਆਓ ਇੱਥੇ, ਆ ਰਹੀ ਚੈੱਕ ਕਰਕੇ, ਚੁਆਈ ਕਰਕੇ ਲੈ ਕੇ ਜਾਓ, ਹਨਾ ਬਾਈ, ਸਹੀ ਹੈ ਕਿ ਨਹੀਂ? ਆ ਜਾਓ, ਨੰਬਰ ਬੋਲ ਦਿਓ ਜੀ ਫਿਰ ਆਪਣਾ।
97818 75111।
ਠੀਕ ਹੈ, ਸਤਿ ਸ਼੍ਰੀ ਅਕਾਲ।